ਬਈ ਦੇਖੋ, ਗਾਉਣ ਵਾਲੇ ਜ਼ਿਆਦਾ ਆ, ਜੇ ਮੈਨੂੰ ਮਾਈਕ ਫੜਾਉਣਾ, ਟਾਈਮ ਖਰਾਬ ਹੋਣਾ ਹੀ ਹੋਣਾ। ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਉਂ। ਸੁਰਿੰਦਰ ਸ਼ਿੰਦੇ ਵਾਲਾ ਹਾਲ, ਸੁਰਿੰਦਰ ਸ਼ਿੰਦੇ ਵਾਲਾ ਹਾਲ, ਸੁਰਿੰਦਰ ਸ਼ਿੰਦੇ ਵਾਲਾ ਹਾਲ।
ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਲੇਕਿਨ ਇਸ ਕਲਾਕਾਰ ਨੇ ਅਹ, ਬਹੁਤ ਹੀ ਘਟੀਆ ਸ਼ਬਦ ਵਰਤੇ ਮੇਰੇ ਫਾਦਰ ਸਾਹਿਬ ਵਾਸਤੇ। ਮੈਂ ਪਹਿਲਾਂ ਉਸ ਕਲਾਕਾਰ ਨੂੰ ਇਹ ਕਹਾਂ ਵੀ ਭਰਾਵਾ, ਤੂੰ ਜੰਮ ਲੈ ਪਹਿਲਾਂ, ਜਿੰਨੀ ਤੇਰੀ ਉਮਰ ਹੈ ਇਹ ਤੋਂ ਵੱਧ ਕੰਮ ਫਾਦਰ ਸਾਹਿਬ ਨੇ ਕਰਤਾ। ਠੀਕ ਹੈ, ਤੁਸੀਂ ਉਹ ਕਲਾਕਾਰ ਹੋ ਜਿਹੜੇ ਆਪਣੇ ਪੱਲਿਓਂ ਪੈਸੇ ਦੇ ਕੇ ਕਲਾਕਾਰ ਬਣੇ ਹੋ, ਠੀਕ ਹੈ। ਤੇਰੇ 'ਚ ਦਮ ਸੀਗਾ, ਜੇ ਬਹੁਤ ਵੱਡਾ ਤੂੰ ਆਪਣੇ ਆਪ ਨੂੰ ਜੈਲਦਾਰ ਸਮਝਦਾ ਤਾਂ ਤੂੰ ਜਿਉਂਦੇ ਜੀ ਉਹਨਾਂ ਨੂੰ ਇਹ ਗੱਲ ਮਖੌਲ ਕਰਦਾ। ਫਿਰ ਮੈਂ ਤੈਨੂੰ ਚੈਲੰਜ ਕਰਦਾ ਵੀ ਤੂੰ ਇਹ ਉਹਨਾਂ ਦੇ ਸਾਹਮਣੇ ਗੱਲ ਕਰ। ਇੱਕ ਬੋਲ ਨਹੀਂ ਤੂੰ ਉਹਨਾਂ ਵਰਗਾ ਕਹਿ ਸਕਦਾ। ਮੈਂ ਤੈਨੂੰ ਚੈਲੰਜ ਕਰਦਾ, ਇੱਕ ਬੋਲ ਉਹਨਾਂ ਵਰਗਾ ਕਹਿ ਕੇ ਦਿਖਾ।
ਕਹਿੰਦੇ ਨੇ ਕਿ ਇਨਸਾਨ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਪਰ geeta zaildar ਨੇ ਕੁਝ ਅਜਿਹਾ ਬੋਲ ਦਿੱਤਾ ਜਿਸ ਤੋਂ ਬਾਅਦ ਉਹ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਅਤੇ ਲੋਕ ਉਹਨਾਂ ਤੋਂ ਨਫ਼ਰਤ ਕਰਨਾ ਸ਼ੁਰੂ ਕਰ ਰਹੇ ਨੇ। ਦਰਅਸਲ ਆਪਣੇ ਇੱਕ ਸਟੇਜ ਸ਼ੋਅ ਦੇ ਉੱਤੇ geeta zaildar ਨੇ ਸੁਰਿੰਦਰ ਸ਼ਿੰਦਾ ਦਾ ਮਜ਼ਾਕ ਬਣਾਇਆ, ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਨੇ, ਜਿਸ ਤੋਂ ਬਾਅਦ ਸੁਰਿੰਦਰ ਸ਼ਿੰਦਾ ਦੇ ਬੇਟੇ ਨੇ ਹੁਣ ਖਰੀਆਂ ਖਰੀਆਂ ਸੁਣਾ ਦਿੱਤੀਆਂ ਨੇ ਅਤੇ ਚੈਲੰਜ ਕੀਤਾ ਹੈ geeta zaildar ਨੂੰ। ਕੀ ਹੈ ਜੀ ਪੂਰਾ ਮਾਮਲਾ, ਆਓ ਤੁਹਾਨੂੰ ਵੀਡੀਓ ਵੱਲ ਲੈ ਕੇ ਚੱਲਦੇ ਹਾਂ।
ਐਸੇ ਵਾਹਿਯਾਤ ਕਲਾਕਾਰ ਬਾਰੇ ਜਿਹਦੀ ਕਿ ਮੈਂ ਵੀਡੀਓ ਦੇਖੀ ਕੁਝ ਦਿਨ ਪਹਿਲਾਂ, YouTube ਤੇ ਇੱਕ ਵੀਡੀਓ ਆਈ ਤੇ ਉਹ ਸਟੇਜ ਤੇ ਅਹ, ਗੱਲਬਾਤ ਕਰ ਰਿਹਾ ਤੇ ਉਹਦੀ ਤੇ ਹੋਰ ਵੀ ਕਾਫੀ ਕਲਾਕਾਰ ਸੀਗੇ। ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਲੇਕਿਨ ਇਸ ਕਲਾਕਾਰ ਨੇ ਅਹ, ਬਹੁਤ ਹੀ ਘਟੀਆ ਸ਼ਬਦ ਵਰਤੇ ਮੇਰੇ ਫਾਦਰ ਸਾਹਿਬ ਵਾਸਤੇ। ਪਹਿਲੀ ਗੱਲ ਤਾਂ ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦਾ, ਤੂੰ ਬਹੁਤ ਵੱਡਾ ਕਲਾਕਾਰ ਬਣਿਆ ਫਿਰਦਾ, ਐਨਕਾਂ ਜਿਹੀਆਂ ਲਾ ਕੇ ਰਾਤ ਨੂੰ ਹਨੇਰੇ 'ਚ। ਫਿਰ ਉਹਨੇ ਕਈਆਂ ਕਲਾਕਾਰਾਂ ਨੂੰ ਮਖੌਲ ਵੀ ਕੀਤਾ, ਜੈਲੀ ਬਾਈ ਨੂੰ ਵੀ ਮਖੌਲ ਕੀਤਾ। ਤੇ ਜੇ ਮੇਰੇ ਉਹ ਕਲਿੱਪ ਮਿਲਿਆ, ਮੈਂ ਤੁਹਾਨੂੰ ਕਲਿੱਪ ਵੀ ਉਹਦਾ ਵਿੱਚ ਪਾਉਂਗਾ, ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰੂੰਗਾ। ਮੈਂ ਪਹਿਲਾਂ ਉਸ ਕਲਾਕਾਰ ਨੂੰ ਇਹ ਕਹਾਂ ਵੀ ਭਰਾਵਾ, ਤੂੰ ਜੰਮ ਲੈ ਪਹਿਲਾਂ, ਜਿੰਨੀ ਤੇਰੀ ਉਮਰ ਹੈ ਇਹ ਤੋਂ ਵੱਧ ਕੰਮ ਫਾਦਰ ਸਾਹਿਬ ਨੇ ਕਰਤਾ। ਤੇ ਜੇ ਤਾਂ ਤੂੰ ਬਾਕੀ ਬਹੁਤ ਵੱਡਾ ਆਪਣੇ ਆਪ ਨੂੰ ਨਾਮ ਤਾਂ ਉਹਨਾਂ ਨੂੰ ਤਰੀਕੇ ਨਾਲ ਬੜਾ ਵੱਡਾ ਜ਼ਿਮੀਂਦਾਰ ਬਣਿਆ ਫਿਰਦਾ ਉਹ ਤੇ ਜੈਲਦਾਰ ਬਣਿਆ ਫਿਰਦਾ। ਤੇ ਮੈਂ ਉਸ ਭਰਾ ਨੂੰ ਇਹ ਕਹਿਣਾ ਚਾਹੁੰਦਾ, ਦੇਖ ਭਰਾਵਾ, ਠੀਕ ਆ, ਤੁਸੀਂ ਉਹ ਕਲਾਕਾਰ ਹੋ ਜਿਹੜੇ ਆਪਣੇ ਪੱਲਿਓਂ ਪੈਸੇ ਦੇ ਕੇ ਕਲਾਕਾਰ ਬਣੇ ਹੋ, ਠੀਕ ਹੈ।
ਲੇਕਿਨ ਸਾਡੇ ਫਾਦਰ ਸਾਹਿਬ, ਮੇਰੇ ਫਾਦਰ ਸਾਹਿਬ ਆਪਣੀ ਹਿੱਕ ਦੇ ਜ਼ੋਰ ਤੇ, ਆਪਣੀ ਮਿਹਨਤ ਨਾਲ ਇਸ ਗਾਇਕੀ ਤੇ ਉਹਨਾਂ ਨੇ ਆਪਣਾ ਮਕਾਮ ਬਣਾਇਆ। ਤੁਸੀਂ ਉਹਨਾਂ ਦੇ ਨੇੜੇ ਤੇੜੇ ਵੀ ਹੈ ਨਹੀਂ, ਤੁਸੀਂ ਉਹਨਾਂ ਦੇ ਪੈਰਾਂ ਦੇ ਨਹੁੰ ਦੇ ਬਰਾਬਰ ਵੀ ਹੈ ਨਹੀਂ, ਤੇ ਤੂੰ ਉਹਨਾਂ ਬਾਰੇ ਇਹ ਗੱਲ ਕਰ ਰਿਹਾ ਵੀ ਉਹਨਾਂ ਦਾ ਨਾਮ ਲੈ ਕੇ ਵੀ ਉਹਨੇ ਉਹਨੇ ਵਾਂਗੂ ਮੈਂ ਸਮਾਂ ਨਹੀਂ ਖਰਾਬ ਕਰਨਾ। ਭਰਾਵਾ, ਸਮਾਂ ਤਾਂ ਤੂੰ ਖਰਾਬ ਕਰ ਰਿਹਾ ਆਪਣਾ। ਪਹਿਲਾਂ ਤਾਂ ਦਸ ਦਸ ਲੱਖ ਦੇ ਵੀਡੀਓ ਬਣਾਉਣਾ, ਤੈਨੂੰ ਦਸ ਲੱਖ ਮੁੜਦਾ ਵੀ ਹੈ ਨਹੀਂ। ਠੀਕ ਆ, ਟੋਰਾਂਟੋ 'ਚ ਤੂੰ ਰਹਿੰਦਾ ਸੀ, ਤੂੰ ਟਰੱਕ ਚਲਾਉਂਦਾ ਸੀ। ਜਾਂ ਤਾਂ ਤੇਰੇ 'ਚ ਦਮ ਸੀਗਾ, ਜੇ ਬਹੁਤ ਵੱਡਾ ਤੂੰ ਆਪਣੇ ਆਪ ਨੂੰ ਜੈਲਦਾਰ ਸਮਝਦਾ ਤਾਂ ਤੂੰ ਜਿਉਂਦੇ ਜੀ ਉਹਨਾਂ ਨੂੰ ਇਹ ਗੱਲ ਮਖੌਲ ਕਰਦਾ, ਫਿਰ ਮੈਂ ਤੈਨੂੰ ਚੈਲੰਜ ਕਰਦਾ ਵੀ ਤੂੰ ਇਹ ਉਹਨਾਂ ਦੇ ਸਾਹਮਣੇ ਗੱਲ ਕਰਤੀ। ਉਹ ਇਸ ਦੁਨੀਆ ਤੋਂ ਚਲੇ ਗਏ, ਹੁਣ ਤੂੰ ਉਹਨਾਂ ਨੂੰ ਮਜ਼ਾਕ ਕਰਦਾ। ਕਿੱਡੀ ਕੁ ਤੇਰੀ ਵੱਡੀ ਬਹਾਦਰੀ ਆ, ਕਿੱਡਾ ਕੁ ਤੂੰ ਜੱਟਾਂ ਦਾ ਪੁੱਤ ਹੈ। ਤੇ ਮੈਂ ਤੈਨੂੰ ਬਹੁਤ ਤੇਰੀ ਇੱਜ਼ਤ ਸੀਗੀ ਮੇਰੇ ਮਨ ਦੇ ਵਿੱਚ, ਲੇਕਿਨ ਉਸ ਘਟੀਆ ਤੂੰ ਸ਼ਬਦਾਵਲੀ ਦੇ ਕਾਰਨ ਆਪਣੇ ਪਿਓਆਂ ਸਮਾਨ ਇੱਕ ਇਨਸਾਨ ਨੂੰ ਤੂੰ ਨਾਂ ਲੈ ਕੇ ਉਹਨੂੰ ਬੁਲਾ ਰਿਹਾ, ਜਿਹੜਾ ਕਿ ਗਾਇਕੀ ਦੇ ਉਸਤਾਦ ਸੀਗੇ, ਪੰਜਾਬੀ ਫੋਕ ਗਾਇਕੀ ਦੇ। ਇੱਕ ਬੋਲ ਨਹੀਂ ਤੂੰ ਉਹਨਾਂ ਵਰਗਾ ਕਹਿ ਸਕਦਾ। ਮੈਂ ਤੈਨੂੰ ਚੈਲੰਜ ਕਰਦਾ, ਇੱਕ ਬੋਲ ਉਹਨਾਂ ਵਰਗਾ ਕਹਿ ਕੇ ਦਿਖਾ ਦੇ। ਮੈਂ ਕਦੀ ਇਹੋ ਜਿਹੇ ਘਟੀਆ ਵਾਹਿਯਾਤ ਮੈਂ ਬੰਦੇ ਦੇ ਮੂੰਹ ਨਹੀਂ ਲੱਗਦਾ। ਤੇ ਤੂੰ ਦੁੱਕੀ ਦਾ ਬੰਦਾ ਨਹੀਂ ਗਾਇਕੀ ਦੇ ਲੈਵਲ 'ਚ, ਠੀਕ ਹੈ? ਤੇ ਤੂੰ ਲੋਕ ਗਾਇਕ, ਉਸਤਾਦ ਲੋਕ ਗਾਇਕ, ਸ਼੍ਰੋਮਣੀ ਪੰਜਾਬੀ ਲੋਕ ਗਾਇਕ, ਉਹਨਾਂ ਨੂੰ ਤੂੰ ਇਦਾਂ ਬੋਲਦਾ ਪਿਆ। ਮੈਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੋਈ। ਵੈਸੇ ਫਿੱਟ ਲਾਹਨਤ ਆ ਤੇਰੇ ਤੇ, ਤੇਰੀ ਸੋਚ ਤੇ। ਤੇਰੇ ਗਾਣੇ ਜਿੰਨੇ ਕੁ ਲੋਕਾਂ ਨੇ ਸੁਣੇ ਆ ਨਾ, ਉਹਦੇ 'ਚ ਪਤਾ ਲੱਗ ਰਿਹਾ ਤੂੰ ਕਿੰਨੀ ਕੁ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਿਹਾ। ਤੇ ਗੋਲੀਆਂ ਗਾਲੀਆਂ ਦੇ ਕੇ ਵੀ ਸਵਾ ਆਈਆਂ। ਤੇਰੇ ਗਾਣਿਆਂ ਤੋਂ ਸੱਭਿਆਚਾਰ ਨਹੀਂ ਝਲਕਦਾ, ਤੇਰੇ ਗਾਣਿਆਂ ਤੋਂ ਅਸ਼ਲੀਲਤਾ ਹੀ ਝਲਕਦੀ ਆ। ਮੈਨੂੰ ਬਹੁਤ ਦੁੱਖ ਲੱਗਾ ਇਸ ਗੱਲ ਦਾ।
ਫਿਲਹਾਲ ਹੁਣ ਤੁਹਾਡੀ ਕੀ ਰਾਏ ਹੈ ਗੀਤਾ ਜੈਲਦਾਰ ਦੇ ਇਸ ਬਿਆਨ ਦੇ ਬਾਰੇ ਅਤੇ ਤੁਸੀਂ ਕਿਸ ਦਾ ਪੱਖ ਰੱਖਦੇ ਹੋ ਇਸ ਦੇ ਬਾਰੇ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦਿਓ ਅਤੇ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰੋ। ਧੰਨਵਾਦ।